ਆਹ ਕਰਸ਼ ਸਿਮਰ ਦਾ ਆਰਟੀਕਲ ਚੈੱਕ ਕਰਾਉਣੇ ਜੀ ਤੁਹਾਨੂੰ ਓਪਨ ਕਰਕੇ। ਆ ਲਓ ਜੀ, ਬਹੁਤ ਹੀ ਬਿਊਟੀਫੁਲ ਆਰਟੀਕਲ ਆਇਆ ਆਪਣੇ ਕੋਲੇ ਐਮਬ੍ਰੋਇਡਰੀ ਵਾਲਾ ਜੀ। ਪੀਸ ਡਿਜ਼ਾਈਨ ਚੈੱਕ ਕਰੋ ਜੀ, ਫੁੱਲ ਹੈਵੀ ਡਿਜ਼ਾਈਨ ਆ। ਆਹ ਵਰਕ ਚੈੱਕ ਕਰਾ ਦਿਓ ਜੀ, ਸਾਰਾ ਵਰਕ ਹੀ ਬਹੁਤ ਜ਼ਿਆਦਾ ਪਿਆਰਾ ਕੀਤਾ ਹੋਇਆ ਜੀ। ਨਾਲ ਰਹੂਗਾ ਜੀ ਆਪਣਾ ਦੁਪੱਟਾ ਵੀ ਕਰਸ਼ ਦਾ ਜੀ। ਦੁਪੱਟਾ ਵੀ ਬੜਾ ਸਫਾਈ ਦੇ ਨਾਲ ਬਣਿਆ ਹੋਇਆ ਜੀ। ਆਹ ਦੇਖੋ ਜੀ, ਪੂਰਾ ਸਵਾ ਦੋ ਮੀਟਰ ਦੁਪੱਟੇ ਦੀ ਲੈਂਥ ਹੈ। ਕੱਟ ਵਰਕ ਦੇਖੋ ਦੁਪੱਟੇ ਤੇ ਕਿੰਨਾ ਸੋਹਣਾ ਕੀਤਾ ਹੋਇਆ। ਇਸ ਤਰੀਕੇ ਦੇ ਆਰਟੀਕਲ ਜੀ ਤੁਹਾਨੂੰ ਬਾਜ਼ਾਰ ਦੇ ਵਿੱਚ ਘੱਟੋ ਘੱਟ ਪੰਦਰਾਂ ਸੌ ਰੁਪਏ ਦੇ ਮਿਲਣਗੇ। ਆਪਣਾ ਆਫਰ ਪ੍ਰਾਈਸ ਹੈਗਾ ਸਿਰਫ ਸਾਢੇ ਛੇ ਸੌ ਰੁਪਏ। ਚਾਰ ਕਲਰਾਂ ਵਿੱਚ ਦੀ ਰੈਡੀ ਹੋ ਕੇ, ਚਾਰੇ ਕਲਰ ਹੀ ਬੜੇ ਸੋਹਣੇ ਨੇ। ਆਹ ਦੁਪੱਟਾ ਸੂਟ ਦੇਖੋ, ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਹੈ। ਕਰਸ਼ ਸਿਮਰ ਬੇਸ ਤੇ ਉੱਤੇ ਫੁੱਲ ਐਮਬ੍ਰੋਇਡਰੀ ਕੀਤੀ ਹੋਈ ਹੈ। ਲੰਬਾਈ ਵਗੈਰਾ ਦੀ ਕੋਈ ਚੱਕਰ ਨਹੀਂ, ਫੁੱਲ ਲੰਬਾਈ ਰੱਖ ਸਕਦੇ ਹੋ ਜੀ। ਚਾਰ ਕਲਰ ਨੇ, ਚਾਰ ਹੀ ਬੜੇ ਸੋਹਣੇ ਨੇ। ਆਹ ਲਓ ਜੀ, ਕਲਰ ਚੈੱਕ ਕਰ ਲਓ ਜੀ। ਬੜਾ ਹੀ ਬਿਊਟੀਫੁਲ ਆਰਟੀਕਲ ਅਵੇਲੇਬਲ ਹੋ ਗਿਆ ਜੀ ਅਲੀਸ਼ੇਰ ਕੱਪੜੇ ਵਾਲਿਆਂ ਕੋਲੇ, ਥਾਣਾ ਰੋਡ ਭਿੱਖੀ ਤੇ। ਰੇਟ ਸਿਰਫ ਸਾਢੇ ਛੇ ਸੌ ਰੁਪਏ ਜੀ। ਇੱਕ ਸੂਟ ਤੇ ਸ਼ਿਪਿੰਗ ਲੱਗੂ ਪੰਜਾਹ ਰੁਪਏ ਜੀ, ਦੋ ਤੇ ਸੌ, ਤਿੰਨ ਤੇ ਡੇਢ ਸੌ ਜੀ। ਪੰਜਾਹ ਰੁਪਏ ਹਿਸਾਬ ਨਾਲ ਸ਼ਿਪਿੰਗ ਲੱਗੂ। ਮੋਬਾਈਲ ਨੰਬਰ ਹੈਗਾ ਜੀ ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ, ਜਿਹਤੇ ਤੁਹਾਨੂੰ ਆਰਡਰ ਕਰਨਾ ਜੀ। ਬਹੁਤ ਹੀ ਬਿਊਟੀਫੁਲ ਆਰਟੀਕਲ, ਚਾਰ ਕਲਰ ਨੇ ਜੀ, ਚਾਰ ਹੀ ਬੜੇ ਸੋਹਣੇ ਨੇ। ਫੈਬਰਿਕ ਬਹੁਤ ਜ਼ਿਆਦਾ ਬਿਊਟੀਫੁਲ ਆ। ਕਢਾਈ ਚੈੱਕ ਕਰਾ ਦਿਓ ਜੀ ਸਾਰੀ। ਆ ਕਢਾਈ ਦੇਖੋ ਜੀ, ਉੱਪਰ ਤੱਕ ਕਿੰਨੀ ਸੋਹਣੀ ਕੀਤੀ ਹੈ। ਬੇਸ ਦੇ ਵਿੱਚ ਹਲਕੀ ਹਲਕੀ ਸ਼ਾਈਨਿੰਗ ਹੈ। ਦੁਪੱਟੇ ਦੇ ਨਾਲ ਬਿਊਟੀਫੁਲ ਆਰਟੀਕਲ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ। ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ ਜੀ।